ਇਸ ਪੰਜਾਬ ਦੀ ਧਰਤੀ ਦੇ ਉੱਤੇ ਕਿੰਨੇ ਝੱਖੜ ਝੁੱਲੇ, ਭਲਾ ਉਹ ਉੱਨੀ ਸੌ ਸੰਤਾਲੀ ਸੀ, ਉਸ ਤੋਂ ਪਹਿਲਾਂ ਅੰਗਰੇਜ਼ਾਂ ਦਾ ਰਾਜ ਸੀ, ਜਾਂ ਉਸ ਤੋਂ ਪਹਿਲਾਂ ਮੁਗਲਾਂ ਦਾ ਰਾਜ ਸੀ, ਜਾਂ ਉਸ ਤੋਂ ਪਹਿਲਾਂ ਵੀ ਜਿਹੜੇ ਰਾਜ ਸੀਗੇ, ਅਸੀਂ ਉਹ ਸਾਰੇ ਝੱਖੜ ਝੱਲਦੇ ਹੋਏ ਉੱਨੀ ਸੌ ਸੰਤਾਲੀ 'ਚ ਇੱਕ ਮੁਲਕ ਬਣਿਆ। ਉਸ ਤੋਂ ਬਾਅਦ ਅਸੀਂ ਕਿੰਨੀ ਜੱਦੋ-ਜਹਿਦ ਕਰਕੇ ਬਾਕੀ ਸਾਰੀਆਂ ਸਟੇਟਾਂ ਜਿਹੜੀਆਂ ਉਹ ਭਾਸ਼ਾ ਦੇ ਆਧਾਰ 'ਤੇ ਬਣੀਆਂ ਅਤੇ ਅਸੀਂ ਆਪਣਾ ਸੂਬਾ ਭਾਸ਼ਾ ਦੇ ਆਧਾਰ 'ਤੇ ਬਣਾਇਆ ਵੀ ਨਹੀਂ ਨਹੀਂ ਸਾਨੂੰ punjabi ਸੂਬਾ ਚਾਹੀਦਾ, ਕਿਉਂਕਿ ਅਸੀਂ punjabi ਹਾਂ, ਪੰਜ ਦਰਿਆਵਾਂ ਦੀ ਧਰਤੀ ਦੇ ਗੱਭੇ ਅਸੀਂ ਵੱਸਦੇ ਹਾਂ ਅਤੇ ਉਹਦੇ ਵਿੱਚ ਅਸੀਂ ਦੁਆਬੀ ਹਾਂ, ਦੁਆਬੇ ਦੇ ਬੰਦੇ ਹਾਂ ਅਸੀਂ। ਦੁਆਬੇ ਦੇ ਤਿੰਨ ਚਾਰ ਸ਼ਹਿਰ ਆ ਜਿਹੜੇ ਵੱਡੇ, ਅਤੇ ਉਹ ਕਿਉਂਕਿ ਦੋ ਦਰਿਆਵਾਂ ਦੋ ਆਬਾਂ ਦੀ ਹੱਥ ਗਬਲੀ ਧਰਤੀ ਆ, ਅਸੀਂ ਦੁਆਬੀ ਵੀ ਆ ਉਹਦੇ ਵਿੱਚ। ਅਤੇ ਪਹਿਲੀ ਤਾਂ ਜਿਹੜੀ ਸਾਡੀ ਮੂਲ ਗੱਲ ਆ ਵੀ ਸਾਡਾ ਇਸ ਧਰਤੀ 'ਤੇ ਦਾਅਵਾ ਆ। ਜਿਹੜਾ ਧਰਤੀ 'ਤੇ ਦਾਅਵਾ ਨਾ ਉਹ ਐਵੇਂ ਨਹੀਂ ਮਿਲਦਾ, ਇਹ ਪਰਮਾਤਮਾ ਵੱਲੋਂ ਬਖਸ਼ਿਸ਼ ਆ ਇਸ ਧਰਤੀ 'ਤੇ ਸਾਡਾ ਦਾਅਵਾ। ਕੈਨੇਡਾ ਦੀ ਧਰਤੀ 'ਤੇ ਕੋਈ ਹਜ਼ਾਰ ਸਾਲ ਰਹਿ ਲਏ, ਉਹ ਦਾਅਵਾ ਨਹੀਂ ਕਰ ਸਕਦਾ ਵੀ ਮੈਂ ਕੈਨੇਡੀਅਨ ਆ। ਉਹ ਕਹਿਣਗੇ ਇਹ ਉੱਥੋਂ ਉੱਠ ਕੇ ਆਏ ਆ, ਉਹ ਕਹਿਣ ਭਲਾ ਪੰਜ ਸੌ ਸਾਲ ਪਹਿਲਾਂ ਆਏ ਆ, ਛੇ ਸੌ ਸਾਲ ਪਹਿਲਾਂ ਆਏ ਆ, ਕਹਿਣਾ ਨਾ ਇਹਨਾਂ ਦੀ ਧਰਤੀ ਉੱਥੋਂ ਆ, ਇਹਨਾਂ ਦੇ ਪੂਰਵਜ ਉੱਠ ਕੇ ਆਏ ਸੀਗੇ ਅਤੇ ਇਹ ਸਾਡੀ ਧਰਤੀ ਆ। ਪਹਿਲੀ ਤਾਂ ਗੱਲ ਇਹ ਆ ਵੀ ਇਸ ਧਰਤੀ 'ਤੇ ਪਹਿਲਾ ਦਾਅਵਾ ਸਾਡਾ ਆ, ਅਸੀਂ ਤੈਅ ਕਰਾਂਗੇ ਵੀ ਇਸ ਧਰਤੀ 'ਤੇ ਕੀ ਹੋਣਾ ਕੀ ਨਹੀਂ ਹੋਣਾ। ਦੂਜੀ ਗੱਲ ਵੀ ਪੰਜਾਬ ਦੀ ਧਰਤੀ 'ਤੇ ਜਿੰਨੇ ਵਸਿੰਦੇ ਆ ਉਹਨਾਂ ਦਾ ਇਹ ਰਾਈਟ ਆ, ਉਹਨਾਂ ਨੇ ਕਿਹੜਾ ਧਰਮ ਮੰਨਣਾ ਕਿਹੜਾ ਨਹੀਂ ਮੰਨਣਾ, ਕਿਸੇ ਨਾਲ ਕੋਈ ਜ਼ਬਰ ਨਹੀਂ ਹੈਗਾ। ਠੀਕ ਆ, ਹਿੰਦੂ ਮੱਤ ਨੂੰ ਮੰਨਣ ਵਾਲੇ ਹਿੰਦੂ ਭਰਾ ਆ ਉਸ ਧਰਤੀ 'ਤੇ ਵੱਸਦੇ ਆ, ਸਿੱਖ ਭਰਾ ਆ ਉਹ ਬਹੁਤ ਗਿਣਤੀ 'ਚ ਵੱਸਦੇ ਆ, ਕੁਛ ਮੁਸਲਮਾਨ ਭਰਾ ਆ ਉਹ ਵੀ ਵੱਸਦੇ, ਕੁਝ ਈਸਾਈ ਆ ਉਹ ਵੀ ਵੱਸਦੇ ਆ। ਪਰ parvasi ਕੌਣ ਆ? ਜਿਹੜਾ ਬਾਹਰੋਂ ਆਇਆ, ਇਸ ਧਰਤੀ ਤੋਂ ਬਾਹਰੋਂ ਆਇਆ। ਫਿਰ ਉਹ ਕਿਸੇ ਵੀ ਕੈਟਾਗਰੀ ਦਾ ਹੋ ਸਕਦਾ ਆ, ਉਹ ਹਿੰਦੂ ਵੀ ਹੋ ਸਕਦਾ, ਮੁਸਲਮਾਨ ਗੁੱਜਰ ਬੜੇ ਬਾਹਰੋਂ ਆਏ ਹੋਏ ਆ ਸਾਡੀ ਧਰਤੀ ਦੇ ਉੱਤੇ, ਕ੍ਰਿਸਚਨ ਵੀ ਹੋ ਸਕਦਾ, ਕੋਈ ਸਰਦਾਰ ਬੰਦਾ ਵੀ ਹੋ ਸਕਦਾ ਜਿਹੜੇ ਪੂਰਵਜ ਹੀ ਯੂਪੀ ਦੇ ਹੋਣ, ਉਹ ਵੀ ਤਾਂ parvasi ਆ, ਕਿਉਂਕਿ ਉਹ ਬਾਹਰੋਂ ਆਇਆ ਸਾਡੀ ਇਸ ਧਰਤੀ ਦੇ ਉੱਤੇ। ਤੇ ਹਰ ਉਹ ਬੰਦਾ ਜਿਹੜਾ Punjab ਦੀ ਧਰਤੀ ਤੋਂ ਬਾਹਰੋਂ ਆਇਆ ਉਹ parvasi ਆ। ਕਿਸੇ ਵੇਲੇ ਇਹ ਗੱਲ ਵੀ ਮੈਂ ਹੁਣ ਕਈ ਵਾਰ ਜਦੋਂ ਗੱਲ ਰੱਖਦੇ ਨਾ, ਕਈ ਬੰਦੇ ਕੋਲ ਕਹਿ ਦਿੰਦੇ ਆ ਵੀ ਭਾਜੀ ਗੁੱਜਰ ਬੜੇ ਬਾਹਰੋਂ ਆਏ ਆ। ਦੇਖੋ ਜਿਹੜਾ ਬਾਹਰੋਂ ਆਇਆ, ਭਲਾ ਉਹ ਗੁੱਜਰ ਆ, ਭਲਾ ਉਹ ਬਿਹਾਰ ਚੋਂ ਆਇਆ, ਯੂਪੀ ਚੋਂ ਆਇਆ, ਜਾਂ ਕੋਈ ਹੋਰ ਕਿਸੇ ਵੀ ਮਜ਼ਹਬ ਧਰਮ ਨਾਲ ਸੰਬੰਧ ਰੱਖਦਾ, ਉਹ parvasi ਆ।
ਠੀਕ ਹੈ ਜੀ। ਤੀਜੀ ਗੱਲ ਜਿਹੜੀ ਹੈਗੀ ਆ ਵੀ ਜਿਹੜਾ ਕੋਈ ਬਾਹਰੋਂ ਆਂਦਾ, ਉਹਦੇ ਲਈ ਕੁਝ ਗੱਲਾਂ ਤੈਅ ਹੋਣੀਆਂ ਚਾਹੀਦੀਆਂ। ਜੇ ਸਾਡੇ ਘਰ ਕੋਈ ਆਂਦਾ, ਜੇ ਗੈਸਟ ਦੇ ਤੌਰ ਤੇ ਆਂਦਾ, ਉਹਦੇ ਨਾਲ ਅਸੀਂ ਹੋਰ ਤਰੀਕੇ ਦਾ ਵਰਤਾਓ ਕਰਦੇ ਹਾਂ। ਮਤਲਬ ਜਿੱਦਾਂ ਦਾ ਬੰਦਾ ਆਂਦਾ, ਕੋਈ ਸੱਜਣ ਮਿੱਤਰ ਆਵੇ ਉਹ ਨਾਲ ਕਰਦੇ ਹਾਂ, ਜਾਂ ਕੋਈ ਮਤਲਬ ਭੈਣ ਆ ਜਾਵੇ ਸਾਡੀ, ਉਹ ਨਾਲ ਹੋਰ ਤਰੀਕੇ ਨਾਲ। ਹਰ ਇੱਕ ਦੇ ਨਾਲ ਇੱਕ ਵਿਹਾਰ ਜਿਹੜਾ ਨਾ ਅਲੱਗ-ਅਲੱਗ ਤਰੀਕੇ ਦਾ ਆ ਸਾਡਾ। ਹੁਣ ਇਸ ਧਰਤੀ ਦੇ ਮਾਲਕ ਅਸੀਂ ਆ। ਇਸ ਧਰਤੀ ਤੇ ਜਿਹਨੇ ਵੀ ਆਣਾ, ਉਹਦੇ ਲਈ ਅਸੀਂ ਤੈਅ ਕਰਨਾ ਵੀ ਉਹ ਉਹ ਇਸ ਧਰਤੀ ਤੇ ਆ ਕੇ, Punjab ਤੇ ਆ ਕੇ ਉਹ ਕੀ ਕਰ ਸਕਦਾ, ਕੀ ਨਹੀਂ ਕਰ ਸਕਦਾ। ਜਿਹੜੀ ਸਾਡੀ ਮੰਗ ਆ ਨਾ, ਉਹ ਕਾਨੂੰਨ ਦੀ ਆ ਸਰਕਾਰ ਕੋਲੋਂ। ਸਰਕਾਰ ਕਾਨੂੰਨ ਇੱਕ ਬਣਾ ਦੇਵੇ, ਉਹ ਕਾਨੂੰਨ ਦੇ ਵਿੱਚ ਇਹ ਗੱਲ ਉਹ ਲਿਖ ਦੇਵੇ ਵੀ ਇਹਦੇ Punjab ਦੀ ਧਰਤੀ ਦੇ ਉੱਤੇ ਕੋਈ ਵੀ ਬੰਦਾ ਜਿਹੜਾ ਕ੍ਰਿਮੀਨਲ ਆ, ਜਿਹੜਾ ਭਗੌੜਾ ਆ ਅਦਾਲਤਾਂ ਤੋਂ, ਜਿਹੜਾ ਅਪਰਾਧੀ ਆ, ਉਹ ਇਸ ਧਰਤੀ ਤੇ ਆ ਨਹੀਂ ਸਕਦਾ। ਉਹ ਕਿਸੇ ਮਜ਼ਹਬ ਦਾ, ਕਿਸੇ ਵੀ ਸਟੇਟ ਦਾ ਬੰਦਾ ਹੋਵੇ। ਉਹਦੇ ਲਈ ਸਰਕਾਰ ਨੂੰ ਕਰਨਾ ਕੀ ਪਊਗਾ? ਉਹਨੂੰ ਸਰਕਾਰ ਨੂੰ ਦਫ਼ਤਰ ਬਣਾਉਣੇ ਪੈਣਗੇ, ਉਹਨਾਂ ਨੂੰ ਉਹਨਾਂ ਦੀਆਂ ਪੀਸੀਸੀ ਲੈਣੀਆਂ ਪੈਣਗੀਆਂ। ਆਧੁਨਿਕ ਤਕਨੀਕ ਆ ਗਈ ਆ। ਪਿੱਛੇ ਜਿਹੇ ਮੈਨੂੰ ਥਾਣੇ ਸੱਦਿਆ ਉਹਨਾਂ ਨੇ, ਮੇਰੇ ਐਦਾਂ ਉਹਨਾਂ ਨੇ ਕੈਮਰਾ ਮੇਰੇ ਮੂੰਹ ਤੇ ਐਸਐਚਓ ਨੇ ਮਾਰਿਆ ਤੇ ਉਹਨੇ ਦੱਸਤਾ ਵੀ ਤੇਰੇ ਤੇ ਨੋਬਲਜੀਤ ਵੀ ਆਹ ਕੇਸ ਚੱਲਦਾ। ਮੈਂ ਕਿਹਾ ਹਾਂਜੀ, ਮੇਰੇ ਤੇ ਚੱਲਦਾ। ਜੇ ਮੇਰੇ ਮੂੰਹ ਤੇ ਕੈਮਰਾ ਮਾਰ ਕੇ ਇਹ ਦੱਸ ਸਕਦੇ ਆ ਵੀ ਤੇਰੇ ਤੇ ਕਿਹੜਾ ਕੇਸ ਚੱਲਦਾ, ਤੇ ਭਈਆਂ ਦੇ ਮੂੰਹ ਤੇ ਕੈਮਰਾ ਮਾਰ ਕੇ ਨਹੀਂ ਦੱਸਿਆ ਜਾ ਸਕਦਾ ਵੀ ਇਹ ਜਿਹੜੇ parvasi ਆਏ ਆ, ਇਹ ਕਿੱਦਾਂ ਕਿੱਦਾਂ ਦੇ ਕ੍ਰਿਮੀਨਲ ਆ? ਕੀ ਜੇ ਜੇ ਮੇਰਾ ਥਾਣੇ 'ਚ ਰਿਕਾਰਡ ਪਿਆ, ਮੈਂ ਇੱਥੇ ਦਾ ਆ, ਸਿਰਫ ਮੇਰਾ ਰਿਕਾਰਡ ਇਸ ਕਰਕੇ ਪਿਆ ਕਿਉਂਕਿ ਅਸੀਂ ਜਿਹੜੇ Punjab ਨਾਲ ਹੁੰਦੇ ਧੱਕੇ ਆ ਜਾਂ ਸਾਡੀ ਕੌਮ ਦੇ ਨਾਲ, ਉਹਨਾਂ ਦੇ ਖਿਲਾਫ ਅਸੀਂ ਲੜਦੇ, ਇਸ ਕਰਕੇ ਉਹਨਾਂ ਨੇ ਸਾਡੇ ਵਰਗੇ ਬੰਦਿਆਂ ਦੇ ਰਿਕਾਰਡ ਥਾਣਿਆਂ 'ਚ ਲੈ ਕੇ ਰੱਖੇ ਹੋ ਪਹਿਲਾਂ ਹੀ। ਤੇ ਇਹ ਅਪਰਾਧੀ ਲੋਕ Punjab ਦੇ ਵਿੱਚ ਨਹੀਂ ਆਣੇ ਚਾਹੀਦੇ। ਇਹ ਪੱਕੀ ਸਾਡੀ ਮੰਗ ਹੋਣੀ ਚਾਹੀਦੀ ਹੈ। ਗੱਲ ਕਲੀਅਰ ਸਾਨੂੰ ਸਾਰਿਆਂ ਨੂੰ ਹੋ ਜਾਣੀ ਚਾਹੀਦੀ ਆ, Punjab ਦੀ ਧਰਤੀ ਤੇ ਅਸੀਂ ਕੋਈ ਅਪਰਾਧੀ ਨਹੀਂ ਆਣ ਦੇਣਾ। ਦੂਜੀ ਗੱਲ ਕਾਰੋਬਾਰ ਦੀ, ਜਿੱਤੋਂ ਕਿਉਂਕਿ ਸਭ ਨੂੰ ਪਤਾ ਵੀ ਪੈਸਾ ਪ੍ਰਧਾਨ ਆ, ਪੈਸੇ ਤੋਂ ਬਿਨਾਂ ਜ਼ਿੰਦਗੀ ਨਹੀਂ ਚੱਲਦੀ। ਭਲਾ ਉਹ ਗਰੀਬ ਆ, ਉਹ ਕੋ ਥੋੜਾ ਆ, ਭਲਾ ਥੋੜਾ ਜਿਹਾ ਮਿਡਲ ਕਲਾਸ ਆ, ਜਾਂ ਜੇ ਤੋਂ ਥੋੜਾ ਜਿਹਾ ਵੱਧ ਆ, ਜਾਂ ਅਮੀਰ ਵੀ ਆ, ਪੈਸੇ ਤੋਂ ਬਿਨਾਂ ਨਹੀਂ ਜ਼ਿੰਦਗੀ ਚੱਲਦੀ। ਨਾ ਕੋਈ ਰਿਸ਼ਤਾ ਚੱਲਦਾ, ਨਾ ਬੰਦਾ ਰੋਟੀ ਖਾ ਸਕਦਾ, ਨਾ ਸਮਾਜ 'ਚ ਚੱਲ ਸਕਦਾ, ਨਾ ਕਿਤੇ ਦੁੱਖ ਸੁੱਖ 'ਚ ਕਿਸੇ ਨਾਲ ਖੜ ਸਕਦਾ। ਪੈਸੇ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੋ ਸਕਦਾ। ਤੇ ਸਾਡੇ ਪੰਜਾਬੀਆਂ ਦੀ ਕਮਾਈ ਦਾ ਆਧਾਰ ਕੀ ਆ? ਜੇ ਮੈਂ ਸਭ ਤੋਂ ਬੇਸਿਕ ਜੇ ਲਾਈਏ ਤੇ ਜਿਹੜਾ ਸਭ ਤੋਂ ਵੱਡਾ ਹਮਲਾ ਆ, ਉਹ ਸਾਡੇ ਛੋਟੇ ਕਾਰੋਬਾਰਾਂ ਤੇ ਆ।
ਮੈਨੂੰ ਇੰਨਾ ਕੁ ਪਤਾ ਵੀ ਪੰਦਰਾਂ ਕੁ ਸਾਲ ਪਹਿਲਾਂ ਨਾ punjabi ਸਬਜ਼ੀ ਵੇਚਦਾ ਸੀਗਾ, ਭਲਾ ਪਿੰਡਾਂ 'ਚ ਵੇਚੇ ਭਲਾ ਬਾਹਰ ਵੇਚੇ। ਅਸੀਂ ਨਹੀਂ ਪੰਦਰਾਂ ਕੁ ਸਾਲ ਪਹਿਲਾਂ ਦੇਖਿਆ ਵੀ ਕੋਈ ਮਤਲਬ ਹੋਰ ਗੈਰ punjabi ਵੇਚਦਾ ਹੋਵੇ। ਤੇ ਹੁਣ ਸਬਜ਼ੀ ਦੇ ਉੱਤੇ ਪੂਰਾ ਕਬਜ਼ਾ ਆਇਆ ਇਹਨਾਂ ਦਾ। ਸਿਰਫ ਪੰਜ ਪਰਸੈਂਟ ਸਾਡੇ ਬੰਦੇ ਸਬਜ਼ੀ ਵੇਚਦੇ ਆ, ਤੇ ਇਹਨਾਂ ਨੇ ਰੇਹੜੀਆਂ ਤੋਂ ਲੈ ਕੇ ਹਰ ਉਹ ਕੰਮ ਹਥਕੰਡਾ ਅਪਣਾ ਲਿਆ ਜਿਹੜਾ ਅਨਲੀਗਲ ਆ, ਗੈਰ ਕਾਨੂੰਨੀ ਆ। ਉਹ ਮੋਟਰਸਾਈਕਲ ਦੀ ਰੇਹੜੀ ਬਣਾਉਣਾ ਗੈਰ ਕਾਨੂੰਨੀ ਆ, ਉਹਦੇ ਤੇ ਸਾਰੀ ਸਬਜ਼ੀ ਜਿਹੜੀ ਆ ਉਹ ਪਿੰਡਾਂ 'ਚ ਵਿਕਦੀ ਆ, ਉਹ ਨਹੀਂ ਵੇਚਣੀ ਦੇਣੀ ਚਾਹੀਦੀ, ਸਰਕਾਰ ਤੁਰੰਤ ਉਹਨਾਂ ਤੇ ਰੋਕ ਲਾਵੇ। ਦੂਸਰੀ ਗੱਲ ਜਿਹੜੀ ਆ ਰੇਹੜੀ ਤੇ ਫੜੀਆਂ ਦੀ, ਮੈਂ ਤੁਹਾਨੂੰ ਦੱਸਾਂ, ਮੈਂ ਭਾਵੇਂ ਕੱਲ੍ਹ ਉੱਥੇ ਮਾਰਚ ਨਿਕਲਿਆ ਜਿੱਦਾਂ ਅਸੀਂ ਕੱਢਣ ਲੱਗੇ ਆ, ਬੰਦੇ ਨੇ ਨਾ ਇੱਕ ਨੇ ਗੱਭੇ ਦੁਕਾਨ ਲਈ ਆ, ਇੱਕ ਉਹਨੇ ਮੁੰਡੇ ਨੇ ਅੱਗੇ ਰੇਹੜੀ ਲਵਾਤੀ, ਇੱਕ ਪਿੱਛੇ ਲਵਾਤੀ। ਜਿਹਨੇ ਪਹਿਲੀ ਤੋਂ ਲੈ ਜਿਹੜੇ ਪਹਿਲੇ ਤੇ ਨਾ ਰੇਟ ਬਣਿਆ ਉਹਨੇ ਦੂਜੇ ਤੇ ਚੱਲ ਜਾਣਾ, ਉਹ ਵੀ ਉਹਦੀ, ਤੇ ਦੂਜੇ ਤੇ ਨਾ ਰੇਟ ਬਣਿਆ ਉਹਨੇ ਤੀਜੇ ਤੇ ਚੱਲ ਜਾਣਾ, ਉਹ ਵੀ ਉਹਦੀ। ਮਤਲਬ ਗਾਹਕ ਉਹਨਾਂ ਨੇ ਜਾਣ ਨਹੀਂ ਦੇਣਾ। ਦੂਜੀ ਗੱਲ ਵੀ ਰੇਹੜੀ ਲਾਉਣ ਦਾ ਰਾਈਟ ਕੀ ਆ, ਕੀ ਅਧਿਕਾਰ ਆ ਰੇਹੜੀ ਲਾਉਣ ਦਾ? ਸਰਕਾਰੀ ਜਗ੍ਹਾ ਆ, ਇਹ ਰੇਹੜੀਆਂ ਬੰਦ ਹੋਣੀਆਂ ਚਾਹੀਦੀਆਂ। ਜੇ ਰੇਹੜੀ ਲੱਗਣੀ ਆ, ਰੇਹੜੀ ਦਾ ਨੰਬਰ ਲੱਗੇ, ਲਾਇਸੈਂਸ ਰੇਹੜੀ ਹੋਣੀ ਚਾਹੀਦੀ ਆ। ਉਹ ਬੰਦਿਆ ਜਿਹੜੇ ਬੰਦੇ ਨੇ parvasi ਨੇ ਵੀ ਲਾਣੀ, ਉਹਦੇ ਲਈ ਰੂਲ ਤੇ ਰੈਗੂਲੇਸ਼ਨ ਬਣਨੇ ਚਾਹੀਦੇ, ਕਿਹੜਾ ਬੰਦਾ ਕੰਮ ਕਰ ਸਕਦਾ। ਇਹ ਨਹੀਂ ਵੀ ਉੱਧਰੋਂ ਰਾਤ ਨੂੰ ਚੜ੍ਹਿਆ ਤੇ ਸਵੇਰੇ ਕਿਰਾਏ ਤੇ ਰੇਹੜੀ ਲਈ ਪੰਜ ਹਜ਼ਾਰ ਦਾ ਮਾਲ ਪਾਇਆ, ਸ਼ਾਮ ਨੂੰ ਦੋ ਹਜ਼ਾਰ ਰੁਪਇਆ ਜੇਬ 'ਚ ਪਾਇਆ, ਤਾਂ ਮਹੀਨੇ ਦਾ ਸੱਠ ਹਜ਼ਾਰ ਰੁਪਇਆ ਕਮਾਉਂਦਾ। ਸਾਡੇ ਬੰਦੇ ਫੈਕਟਰੀਆਂ ਦੇ ਵਿੱਚ ਦਸ ਦਸ ਹਜ਼ਾਰ ਕਮਾ ਰਹੇ ਆ ਤੇ ਇਹ ਬਾਹਰ ਰੋਡ ਦੇ ਉੱਤੇ ਰੇਹੜੀ ਲਾ ਕੇ ਸੱਠ ਹਜ਼ਾਰ ਰੁਪਇਆ ਕਮਾ ਰਹੇ ਆ ਘੱਟੋ ਘੱਟ ਪੰਜਾਹ ਸੱਠ। ਮੈਨੂੰ ਨਹੀਂ ਲੱਗਦਾ ਵੀ ਕੋਈ ਐਸਾ ਬੰਦਾ ਹੋਊਗਾ ਵੀ ਜਿਹੜਾ ਪੰਜਾਹ ਸੱਠ ਹਜ਼ਾਰ ਤੋਂ ਘੱਟ ਕਮਾਉਂਦਾ ਹੋਊਗਾ। ਪਰ ਜਦੋਂ ਇਹਨਾਂ ਨੂੰ ਅਸੀਂ ਦੇਖਦੇ ਹਾਂ ਬਾਹਰੀ ਤੌਰ ਤੇ, ਇਹ ਇੱਕ ਕਮਰੇ 'ਚ ਛੇ ਛੇ ਜਾਣੇ ਰਹਿੰਦੇ ਆ, ਉਹ ਸਾਨੂੰ ਐਂ ਲੱਗਦਾ ਯਾਰ ਇਹ ਗਰੀਬੜੇ ਜੇ ਆ ਵੀ ਇਹਨਾਂ ਕੋਲ ਪੈਸਾ ਹੈ ਨਹੀਂ, ਪਰ ਉਹਨਾਂ ਦੇ ਖਾਤਿਆਂ 'ਚ ਦੇਖੋ, ਉਹਨਾਂ ਦਾ ਪਿੱਛਾ ਜਾ ਕੇ ਦੇਖੋ, ਜਿਹਨੂੰ ਪੁੱਛੋ ਕਿਸੇ ਕੋਲ ਅੱਠ ਕਿੱਲੇ ਜ਼ਮੀਨ ਆ, ਕਿਸੇ ਕੋਲ ਸੱਤ ਕਿੱਲੇ, ਕਿਸੇ ਕੋਲ ਪੰਜ ਕਿੱਲੇ। ਗੱਲ ਇਹ ਆ ਵੀ ਉਹਨਾਂ ਨੇ ਨਿਆਣੇ ਵੱਧ ਜੰਮੇ ਹੋ ਆ, ਉਹ ਪੂਰੀ ਦੁਨੀਆ ਪੂਰੇ ਇੰਡੀਆ 'ਚ ਹੀ ਨਿਆਣੇ ਸੈੱਟ ਕਰੀ ਜਾਂਦੇ ਆ ਆਪਣੇ। ਤੇ ਸਭ ਤੋਂ ਮਤਲਬ ਵੱਡੀ ਗੱਲ ਵੀ ਜਿਹੜਾ Punjab ਆ ਉਹ ਤਾਂ ਸ਼ਾਮਲਾਟ ਬਣਿਆ ਆ, ਜਿਹੜਾ ਮਰਜ਼ੀ ਕੂੜੇ ਦੀ ਬਾਲਟੀ ਭਰੇ ਤਾਂ ਉੱਥੇ ਸਿੱਟ ਦੇਵੇ। ਅਸੀਂ ਇਹ ਬੰਦ ਕਰਾਉਣਾ, ਅਸੀਂ ਜਿੰਨਾ ਕੋਈ ਨਜਾਇਜ਼ ਜਿਹੜਾ ਕਾਰੋਬਾਰ ਆ ਇਹ ਬੰਦ ਕਰਾਉਣਾ। ਇਹ ਵੀ ਅਸੀਂ ਇਹ ਗੱਲ ਕਹਿੰਦੇ ਵੀ ਸਰਕਾਰ ਕਾਨੂੰਨ ਲੈ ਕੇ ਆਵੇ, ਇਹ ਤੁਰੰਤ ਬੰਦ ਹੋਣਾ ਚਾਹੀਦਾ ਇਹ ਕੰਮ ਸਭ। ਤੇ ਅੱਜ ਅਸੀਂ ਇਸੀ ਗੱਲ ਲਈ ਮੈਨੂੰ ਲੱਗਦਾ ਵੀ ਅਸੀਂ ਜ਼ਿਆਦਾਤਰ ਇਸੀ ਗੱਲ ਲਈ ਇਕੱਠੇ ਹੋਏ ਹਾਂ। ਦੂਜੀ ਗੱਲ ਆ ਵੀ ਅਸੀਂ ਨਾਰਾ ਲਾਉਂਦੇ ਹਾਂ parvasi ਦੜਾਓ Punjab ਬਚਾਓ, ਅਸੀਂ ਲਾਉਂਦੇ ਹਾਂ, ਪਰ ਜਿਹੜੇ ਦੌੜਾਣੇ ਆ ਉਹ ਅਸੀਂ ਦੌੜਾਣੇ ਹੀ ਆ। ਇੱਕ ਤਾਂ ਉਹ ਦੌੜਾਣੇ ਹੀ ਆ ਜਿਹਨਾਂ ਜਿਹੜੇ ਇਲੀਗਲ ਆ, ਜਿਹੜੇ ਗੈਰ ਕਾਨੂੰਨੀ ਆ, ਜਿਹੜੇ ਅਪਰਾਧੀ, ਉਹ ਇੱਥੋਂ ਦੌੜਾਣੇ ਹੀ ਦੌੜਾਣੇ ਆ।
ਦੂਜੇ ਉਹ ਵੀ ਦੜਾਣੇ ਦੜਾਣੇ ਜਿਹੜੇ ਵਾਧੂ ਵਾਧੂ ਤੁਰੇ ਫਿਰਦੇ, ਜਿਹਨਾਂ ਦਾ ਕੰਮ ਹੀ ਕੋਈ ਨਹੀਂ ਉਹ ਇੱਥੇ, ਨਾ ਉਹਨਾਂ ਕੋਲ ਕੋਈ ਸਕਿੱਲ ਆ, ਉਹਨਾਂ ਕੋਲ ਕੁਛ ਨਹੀਂ ਹੈਗਾ, ਬਸ ਉਹ ਐਵੇਂ ਹੀ ਉੱਧਰੋਂ ਚੜ੍ਹ ਕੇ ਇੱਧਰ ਆ ਗਏ, ਉਹ ਉਹਨਾਂ ਨੇ ਇੱਥੇ ਭੀੜ ਪਾਈ ਹੋਈ ਆ। ਉਹ ਕੀ ਕਰਦੇ ਆ, ਉਹ ਫਿਰ ਜਿਹੜੇ ਗੁੰਡਾ ਗਰੋਹ ਗਰੋਹ ਚੱਲਦੇ, ਬਦਮਾਸ਼ੀ ਗਰੋਹ ਚੱਲਦੇ, ਉਹ ਉਹਨਾਂ ਦਾ ਹਿੱਸਾ ਆ। ਉਹ ਫਿਰ ਤਾਕਤ ਦਿੰਦੇ, ਜਿੱਥੇ ਕੋਈ ਮਸਲਾ ਹੁੰਦਾ ਉੱਥੇ ਜਾਂਦੇ ਇਕੱਠੇ ਹੋ ਕੇ। ਇਹ ਕਿਸੇ ਦੀਆਂ, ਮੈਂ ਤੁਹਾਨੂੰ ਦੱਸਾਂ ਵੀ ਇੱਕ ਪਿੰਡ ਸਾਡੇ, ਇੱਕ ਸਮਾਂ ਹੋ ਗਿਆ ਮੈਨੂੰ ਇਸ਼ਾਰਾ ਹੁੰਦਾ, ਇੱਕ ਹੀ ਗੱਲ ਦੱਸਣੀ ਆ ਵੀ ਮੈਂ ਨਾ ਜਿੱਦਣ ਅਸੀਂ ਆਪਣੇ ਪਿੰਡ ਸ਼ੁਰੂ ਕੀਤੀ ਨਾ ਬੁੱਲੋਵਾਲ, ਮੈਂ ਇੱਕੋ ਹੀ ਕਾਗਜ਼ ਫੜਿਆ। ਇੱਕ ਬੀਬੀ ਕਾਗਜ਼ ਲੈ ਕੇ ਆਈ parvasi. ਮੈਂ ਕਿਹਾ ਇਹ ਕਿਹਦਾ ਕਾਗਜ਼ ਆ? ਕਹਿੰਦੀ ਇਹ ਮੇਰੇ ਘਰ ਵਾਲੇ ਦਾ ਆ। ਮੈਂ ਕਿਹਾ ਇਹਦੀ ਸ਼ਕਲ ਨਹੀਂ ਦੀਂਹਦੀ ਇਹਦਾ, ਮੈਂ ਕਿਹਾ ਵੀ ਸਾਫ਼ ਲੈ ਕੇ ਆ। ਕਹਿੰਦੀ ਐਸਾ ਹੀ ਹੈ। ਮੈਂ ਕਿਹਾ ਐਸਾ ਨਹੀਂ ਚੱਲਣਾ ਫਿਰ, ਤੈਨੂੰ ਦੱਸਤੀ ਗੱਲ, ਐਸਾ ਨਹੀਂ ਚੱਲਣਾ। ਮੈਂ ਕਿਹਾ ਲਿਆ ਤੂੰ ਆਪਣਾ ਦੇ। ਕਹਿੰਦੀ ਮੇਰਾ ਕੋਈ ਕਾਗਜ਼ ਨਹੀਂ। ਉਸ ਜਨਾਨੀ ਦਾ ਇੱਕ ਵੀ ਕਾਗਜ਼ ਨਹੀਂ ਸੀਗਾ। ਮੈਂ ਕਿਹਾ ਕੱਲ੍ਹ ਨੂੰ ਤੂੰ ਕਿਸੇ ਨੂੰ ਮਾਰ ਦਵੇਂ ਤੇ ਤੇਰੀ ਤੇਰੀ ਕਿਆ ਕੰਪਲੇਂਟ ਹੋਊਗੀ, ਤੇਰੀ ਕੀ ਕੰਪਲੇਂਟ ਹੋਣੀ ਆ? ਨਾ ਤੇਰਾ ਚਿਹਰਾ, ਨਾ ਤੇਰਾ ਕੋਈ ਅਤਾ ਪਤਾ ਵੀ, ਮਤਲਬ ਤੂੰ ਤਾਂ। ਮੈਂ ਕਿਹਾ ਚੱਲ ਤੂੰ ਇਹ ਦੱਸ ਵੀ ਤੂੰ ਉਦੋਂ ਕਦੋਂ ਆਈ, ਕਦੋਂ ਆ? ਕਹਿੰਦੀ ਮੈਂ ਦੋ ਸਾਲ ਪਹਿਲਾਂ ਆਈ। ਮੈਂ ਕਿਹਾ ਕਿੱਦਾਂ ਆਈ? ਕਹਿੰਦੀ ਘਰ ਵਾਲੇ ਨਾਲ ਆਈ। ਮੈਂ ਕਿਹਾ ਵਿਆਹ ਕਰਾ ਕੇ ਆਈ? ਕਹਿੰਦੀ ਨਹੀਂ, ਭੱਜ ਕੇ ਆਈ। ਹੁਣ ਜਿਹੜੀ ਭੱਜ ਕੇ ਆਈ ਉੱਥੋਂ ਦੋ ਨਿਆਣੇ ਜੰਮ ਲਏ, ਆਂਦੀ ਨੇ ਦੋ ਚ ਨਿਆਣੇ ਜੰਮ ਲਏ, ਤੇ ਉਹਦਾ ਘਰ ਵਾਲਾ ਉਹਨੂੰ ਇੱਥੇ ਛੱਡ ਕੇ ਚੇਨਈ 'ਚ ਨੌਕਰੀ ਕਰਨ ਗਿਆ ਹੋਇਆ ਆ। ਇੱਥੋਂ ਤਿੰਨ ਦਿਨ ਲੱਗਦੇ ਚੇਨਈ ਜਾਣ ਨੂੰ, ਉੱਥੇ ਕਮਾਈ ਕਰ ਰਿਹਾ ਤੇ ਘਰ ਵਾਲੀ ਨੂੰ ਇੱਥੇ ਛੱਡਿਆ ਨਿਆਣਿਆਂ ਦੇ ਨਾਲ, ਵੀ ਯੂਪੀ 'ਚ ਕਿਤੇ ਉੱਥੇ ਕਿਉਂਕਿ ਪਤਾ ਨਹੀਂ ਕਿੱਦਾਂ ਉਹ ਕੱਢ ਕੁੱਢ ਕੇ ਲਿਆਇਆ ਹੋਣਾ ਜਾਂ ਇਹ ਹਾਲ ਆ। ਮੈਂ ਉਹਨੂੰ ਤੁਰੰਤ ਕਿਹਾ, ਮੈਂ ਕਿ ਤੂੰ ਨਿਕਲ ਜਾ ਇੱਥੋਂ ਸਾਡੇ ਪਿੰਡੋਂ, ਜਾ ਕੇ ਆਪਣੇ ਕਾਗਜ਼ ਬਣਾ ਸਾਰੇ, ਆਪਣੇ ਨਿਆਣੇ ਲੈ ਜਾ, ਆਪਣੇ ਘਰ ਵਾਲੇ ਨੂੰ ਸੱਦ, ਫੇਰ ਆਈਂ, ਨਹੀਂ ਤਾਂ ਫੇਰ ਨਾ ਕਹੀਂ ਵੀ ਅਸੀਂ ਚੁਕਾ ਦੇਣੀ ਇੱਥੋਂ, ਵੀ ਤੈਨੂੰ ਇੱਕ ਦਿਨ ਦਾ ਸਮਾਂ ਦਿੱਤਾ, ਤੂੰ ਪਿੰਡੋਂ ਨਿਕਲ ਜਾ। ਪਰਸੋਂ ਮੈਂ ਗਿਆ ਇੱਕ ਪਿੰਡ 'ਚ, ਉੱਥੇ ਸਬਜ਼ੀਆਂ ਵੇਚਣ ਵਾਲੇ ਦੋ ਘੁੰਮਦੇ ਸੀ। ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਕਿੱਦਾਂ ਘੁੰਮਦੇ ਸਬਜ਼ੀਆਂ ਵੇਚਦੇ, ਵੀ ਤੁਹਾਡੇ ਕੋਲ ਕਾਗਜ਼ ਪੱਤਰ ਦਿਖਾਓ, ਤੁਹਾਡੇ ਕੋਲ ਕੀ ਆ। ਚਲੋ ਉਹਨਾਂ ਨਾਲ ਗੱਲਬਾਤ ਕਰਦੇ ਸੀ, ਇੱਕ ਬਜ਼ੁਰਗ ਆ ਗਿਆ। ਬਜ਼ੁਰਗ ਕਹਿੰਦਾ ਮੇਰੀ ਗੱਲ ਸੁਣ ਕੇ ਜਾਇਓ। ਭਾਜੀ ਅਸੀਂ ਸਾਈਡ ਤੇ ਹੋ ਗਏ। ਅਸੀਂ ਕਿਹਾ ਬਜ਼ੁਰਗੋ ਦੱਸੋ ਕੀ ਗੱਲ ਆ। ਉਹ ਭਾਜੀ ਰੋਣ ਲੱਗ ਗਿਆ। ਉਹਨੂੰ ਅਸੀਂ ਮਸੀਂ ਚੁੱਪ ਕਰਾਇਆ। ਅਸੀਂ ਕਿਹਾ ਬਾਬੇ ਗੱਲ ਤਾਂ ਦੱਸੋ ਨਾ ਕੀ ਹੋਈ। ਕਹਿੰਦਾ ਮੇਰੀ ਅਠਾਈ ਸਾਲ ਦੀ ਜਵਾਨ ਕੁੜੀ ਕੱਢ ਕੇ ਭਈਆ ਭੱਜ ਗਿਆ। ਕਹਿੰਦਾ ਮੇਰੀ ਕਿਸੇ ਨੇ ਨਹੀਂ ਸੁਣੀ।
ਉਹ ਤਿੰਨ ਨਿਆਣਿਆਂ ਦਾ ਪੇ ਸੀਗਾ ਜਿਹੜਾ ਨਿਆ ਕੁੜੀ ਕੱਢ ਕੇ ਭੱਜ ਗਿਆ। ਅਸੀਂ ਕਿਹਾ ਚੱਲ ਵੀ ਮੁੰਡਾ ਕਿੱਦਾਂ ਦਾ ਸੀ, ਅਸੀਂ ਇੱਦਾਂ ਪੁੱਛਣ ਲੱਗ ਗਏ ਵੀ ਚੱਲ ਜੇ ਕੋਈ ਬਰਾਬਰ ਦਾ ਸਟੇਟਸ ਦਾ ਹੋਊਗਾ, ਕਿਉਂਕਿ ਪੜ੍ਹ ਲਿਖ ਵੀ ਗਏ ਉਹ ਆ। ਸਾਡੇ ਪੰਜਾਬੀਆਂ ਦੇ ਨਿਆਣੇ ਭਈਆਂ ਦੇ ਪੜ੍ਹੇ ਲਿਖੇ ਨਿਆਣਿਆਂ ਤੋਂ ਟਿਊਸ਼ਨਾਂ 'ਤੇ ਪੜ੍ਹ ਰਹੇ ਜਾ ਕੇ, ਜਿਹੜੀ ਅਸਲੀਅਤ ਵੀ ਹੈ ਕਈ ਗੱਲਾਂ ਦੀ, ਮਤਲਬ ਐ ਨਹੀਂ ਵੀ ਸਾਰੇ ਪੜ੍ਹ ਰਹੇ ਆ, ਜਿੰਨੇ ਕੁ ਵੀ ਪੜ੍ਹ ਰਹੇ ਆ ਪਰ ਪੜ੍ਹ ਰਹੇ ਆ। ਅਤੇ ਉਹ ਕਹਿੰਦਾ ਵੀ ਘਰੋਂ ਕਹਿੰਦਾ ਤਿੰਨ ਸਾਢੇ ਤਿੰਨ ਲੱਖ ਰੁਪਇਆ ਲੈ ਗਈ, ਗਹਿਣਾ ਗੱਟਾ ਲੈ ਗਈ ਮੇਰੀ ਕੁੜੀ। ਕਹਿੰਦਾ ਕਹਿੰਦਾ ਮੈਂ ਮੈਨੂੰ ਪਤਾ, ਕਹਿੰਦਾ ਮੈਂ ਉਹਨੂੰ ਕਿੱਦਾਂ ਨਰਸ ਬਣਾਇਆ, ਕਹਿੰਦਾ ਨੌ ਸਾਲ ਹੋ ਗਏ ਹੋਸਪਿਟਲ 'ਤੇ ਜੋਬ ਕਰਦੀ ਸੀ। ਮਤਲਬ ਇਹ ਬੰਦੇ ਬਰਗਲਾ ਕੇ ਸਾਡੀਆਂ ਧੀਆਂ 'ਤੇ ਮਾੜੀ ਅੱਖ ਰੱਖ ਕੇ ਉਹਨਾਂ ਦੇ ਘਰ ਉਹਨਾਂ ਦਾ ਵੀ ਉਜਾੜਾ ਕਰ ਰਹੇ ਆ। ਮਤਲਬ ਇੰਨੇ ਕ੍ਰਾਈਮ ਆ ਇਹਨਾਂ ਦੇ ਸਿਰ ਦੇ ਉੱਤੇ ਵੀ ਮਤਲਬ ਕਿ ਜੇ ਦੱਸਣ ਲੱਗੀਏ ਤਾਂ ਸਾਰਾ ਦਿਨ ਹੀ ਦੱਸਦੇ ਰਹੀਏ। ਹੋਰ ਬਹੁਤ ਸਾਰੇ, ਕਿਉਂਕਿ ਜਿੱਦਾਂ ਦਾ ਅਸੀਂ ਪਏ ਆ, ਜਿਹੜੇ ਲੋਕੀ ਇਹਨਾਂ ਪ੍ਰਵਾਸੀਆਂ ਦੇ ਪੀੜਤ ਆ ਉਹ ਫਿਰ ਸਾਨੂੰ ਫੋਨ ਕਰਦੇ, ਉਹ ਦੱਸਦੇ ਆ। ਅਤੇ ਭਰਾਵੋ, ਅਸੀਂ ਆਪਣੇ Punjab ਨੂੰ ਬਚਾਉਣਾ ਆ, ਇੱਥੇ ਜਿਹੜਾ ਬੇਤਹਾਸ਼ਾ ਪ੍ਰਵਾਸ ਹੋ ਰਿਹਾ ਉਹ ਉਹਨੂੰ ਰੋਕਣਾ ਅਸੀਂ। ਅਸੀਂ ਇੱਥੇ ਇਹਨਾਂ ਦੇ ਜਿਹੜੇ ਨਜਾਇਜ਼ ਕਾਰੋਬਾਰ ਆ ਉਹ ਰੋਕਣਾ, ਅਸੀਂ ਸਾਰਾ ਕੁਛ ਹੀ ਇਹਨਾਂ ਦਾ ਰੋਕਣਾ ਆ। ਹਕੂਮਤ ਤੋਂ, ਸਰਕਾਰ ਤੋਂ ਸਾਡੀ ਇਹ ਮੰਗ ਆ ਵੀ ਇਹ ਕਾਨੂੰਨ ਲੈ ਕੇ ਆਉਣ, ਉਹ ਕਾਨੂੰਨ ਦੇ ਹਿਸਾਬ ਨਾਲ ਆਪ ਹੀ ਇਹ ਦਰਵਾਜ਼ਾ ਲਾ ਦੇਣ, ਜਿਹੜਾ ਬੰਦਾ ਉਹ ਦਰਵਾਜ਼ੇ ਥਾਣੀ ਹੋ ਕੇ ਆਵੇ। ਅਸੀਂ ਕੋਈ ਅਲੱਗ ਨਹੀਂ ਮੰਗ ਰਹੇ। ਜੇ ਸਾਨੂੰ ਅਪਰਾਧੀ ਬਣਾਇਆ ਜਾ ਰਿਹਾ ਵੀ ਇਹ ਜਿਹੜੇ Punjab ਦੇ ਲੋਕ ਹਨ Punjab ਦਾ ਮਾਹੌਲ ਖਰਾਬ ਕਰ ਰਹੇ ਆ, ਫਿਰ ਹਿਮਾਚਲ ਦਾ ਮਾਹੌਲ ਕਿਉਂ ਨਹੀਂ ਖਰਾਬ? ਜਿੱਥੇ ਕਿਸੇ ਨੂੰ ਜ਼ਮੀਨ ਨਹੀਂ ਲੈਣ ਦਿੰਦੇ, ਜੇ ਕਾਰੋਬਾਰ ਕਰਨਾ ਹੋਵੇ ਉੱਥੇ ਉਹਨਾਂ ਦੇ ਨਾਲ ਮਿਲ ਕੇ ਕਾਰੋਬਾਰ ਕੀਤਾ ਜਾ ਸਕਦਾ, ਕਿਸੇ ਹਿਮਾਚਲੀ ਦੀ ਸਾਂਝ 'ਚ ਕਾਰੋਬਾਰ ਕੀਤਾ ਜਾ ਸਕਦਾ, ਕੋਈ ਬੰਦਾ ਇੰਡੀਪੈਂਡੈਂਟ ਕਾਰੋਬਾਰ ਨਹੀਂ ਕਰ ਸਕਦਾ ਉੱਥੇ। ਅਤੇ ਮੇਘਾਲਿਆ ਆ, ਨਾਗਾਲੈਂਡ ਆ, ਮਿਜ਼ੋਰਮ ਆ, ਅਸਮ ਆ, ਇੱਧਰ ਰਾਜਸਥਾਨ ਆ, ਗੁਜਰਾਤ ਆ, ਮਹਾਰਾਸ਼ਟਰ ਆ, ਇਹ ਸਾਰਿਆਂ 'ਚ ਕਾਨੂੰਨ ਆ। ਅਤੇ ਜੇ ਅਸੀਂ ਮੰਗ ਲਏ ਤਾਂ ਅਸੀਂ ਕੀ ਗੁਨਾਹ ਕਰਤਾ? ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਸਾਡੇ ਜਿਹੜੀਆਂ ਸਾਡੀਆਂ ਫੋਰਸਾਂ ਉਹਨਾਂ ਨੂੰ ਵੀ ਸਾਡੇ ਹੱਕ 'ਚ ਆਉਣਾ ਚਾਹੀਦਾ। ਹੁਣ ਅਸੀਂ ਹਿਮਾਚਲ 'ਚ ਪੰਗਾ ਪੈ ਜਾਵੇ ਨਾ, ਹਿਮਾਚਲ ਵਾਲੀ ਪੁਲਿਸ ਇੱਕ ਪਾਸੇ ਹੋ ਜਾਂਦੀ ਆਪਣੇ ਬੰਦਿਆਂ ਨਾਲ, ਸਿੱਧੀ ਕਲੀਅਰ ਕੱਟ ਪਤਾ ਹੁੰਦਾ। ਸਾਡੀ ਪੁਲਿਸ ਨੂੰ ਪਤਾ ਨਹੀਂ ਕਿਹੜੀ ਟ੍ਰੇਨਿੰਗ ਕਰਾਈ ਆ, ਕੋਈ ਮਸਲਾ ਹੋ ਜੇ ਇਹ ਪੰਜਾਬੀਆਂ ਦੇ ਖਿਲਾਫ ਹੁੰਦੇ ਆ। ਮਸਲਾ ਕੋਈ ਹੋ ਜਾਵੇ ਯਾਰ, ਇੰਨੇ ਪਰੇਸ਼ਾਨ ਆ ਨਾ ਅਸੀਂ ਇਸ ਗੱਲ ਤੋਂ ਵੀ, ਬਹੁਤ ਪਰੇਸ਼ਾਨ ਆ ਅਸੀਂ ਇਸ ਗੱਲ ਤੋਂ ਵੀ ਪਤਾ ਨਹੀਂ ਸਰਕਾਰ ਨੇ ਇਹਨਾਂ ਨੂੰ, ਪੁਲਿਸ ਨੂੰ ਕਿਹੜੀ ਟ੍ਰੇਨਿੰਗ ਐਸੀ ਦੇਤੀ ਹੈ ਵੀ ਹਰ ਗੱਲ ਤੇ ਇਹ ਸਾਡੇ ਖਿਲਾਫ ਭੁਗਤਦੇ ਆ। ਹੁਣ ਇਹਨਾਂ ਦੀਆਂ ਵੀ ਨੌਕਰੀਆਂ ਤਾਂ ਦਾਅ ਤੇ ਲੱਗੀਆਂ ਸਾਰਿਆਂ ਦੀਆਂ, ਕਿਉਂਕਿ ਸੈਂਟਰਲਾਈਜ਼ ਪਾਲਿਸੀ ਆ ਰਹੀ ਆ, ਹਰ ਮਹਿਕਮਾ ਸੈਂਟਰਲਾਈਜ਼ ਹੋ ਰਿਹਾ ਆ। ਜਦੋਂ ਸਾਰਾ ਸੈਂਟਰਲਾਈਜ਼ ਹੋ ਰਿਹਾ ਤੇ ਇਹਨਾਂ ਇਹ ਆ ਜਿਹੜੀ ਹੁਣ ਟਰਮ ਚੱਲਦੀ ਪਈ ਆ, ਇਹਨਾਂ ਨੇ ਤਾਂ ਆਪਣੇ ਪੁੱਤ ਕੈਨੇਡਾ ਅਮਰੀਕਾ ਭੇਜ ਲੈਣੇ ਆ, ਇਹਨਾਂ ਨੇ ਆਪਣੇ ਪੁੱਤ ਕਿਸੇ ਨੇ ਪੁਲਿਸ 'ਚ ਨਹੀਂ ਭਰਤੀ ਕਰਾਣੇ।
ਪੁੱਛ ਲਓ ਕਿਸੇ ਪੁਲਸੀਏ ਨੂੰ, ਪੁੱਛ ਲਓ, ਕੋਈ ਦੋ ਚਾਰ ਪੰਜ ਪਰਸੈਂਟ ਹੋਣਗੇ ਜਿਹੜੇ ਕਹੂਗੇ ਵੀ ਮੇਰਾ ਪੁੱਤ ਮੁੜ ਕੇ ਪੁਲਿਸ 'ਚ ਭਰਤੀ ਹੋ ਜਾਵੇ, ਨਹੀਂ ਤਾਂ ਬਹੁਤੇ ਉਹੀ ਹੋਣਗੇ ਜਿਹੜੇ ਕਹਿਣਗੇ ਵੀ ਬਸ ਪੁੱਤ ਭੇਜ ਲਿਆ, ਆਪਣੀ ਕੰਮ ਆਪਣੀ ਨੌਕਰੀ ਖਤਮ ਕਰਨੀ ਹੈ। ਭਰਾਵੋ, ਅਸੀਂ ਕੋਈ ਗੁਨਾਹ ਨਹੀਂ ਕਰ ਰਹੇ, ਇਹ ਸਾਡਾ ਹੱਕ ਆ, ਇਹ ਸਾਡਾ ਰਾਈਟ ਆ। ਸਾਨੂੰ ਬਹੁਤ ਸਾਰਿਆਂ ਨੇ ਆ ਕੇ ਕਹਿਣਾ ਵੀ ਇਹ ਗਲਤ ਕਰ ਰਹੇ ਆ। ਗੱਲ ਇਹ ਇਹ ਗੱਲਾਂ ਅਸੀਂ ਤਾਂ ਕੀਤੀਆਂ ਵੀ ਅਸੀਂ ਠੋਕ ਕੇ ਅਗਲੇ ਨੂੰ ਜਵਾਬ ਦੇਣਾ ਵੀ ਅਸੀਂ ਗਲਤ ਨਹੀਂ ਕਰ ਰਹੇ। ਉਹਦਾ ਮੂੰਹ ਭੰਨ ਕੇ ਜਵਾਬ ਦੇਣਾ ਜਿਹੜਾ ਸਾਨੂੰ ਕਹਿੰਦਾ ਵੀ ਤੁਸੀਂ ਪ੍ਰਵਾਸੀਆਂ ਦੇ ਖਿਲਾਫ ਆ। ਅਸੀਂ ਪ੍ਰਵਾਸੀਆਂ ਦੇ ਖਿਲਾਫ ਹੈਗੇ ਆ। ਸਰਕਾਰ ਕਾਨੂੰਨ ਲੈ ਕੇ ਆਵੇ, ਉਹਦੇ ਅਕੋਰਡਿੰਗ ਇੱਥੇ ਕੰਮ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।